ਜਦੋਂ ਇੱਕ 133 ਬਟਾ 23 ਮਕਦਮਾ 307 ਤੋਂ 336 ਸਚੇ ਚਿਰਿੰਜਨ ਆਰ ਆਰ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਕੋਲੋਂ ਇੱਕ ਪਿਸਤਲ ਬਰਾਬਰਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਤਲ ਕੰਟਰੀ ਮੇਡ ਜੇ 3 ਰਾਉਂਡ ਤੇ ਇੱਕ ਮੈਜਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਬੜਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੋਹ ਨਜਾਇਜ਼ ਬਰਾਮਦ ਹੋਇਆ। ਪਰ ਇਹਨੇ ਕੁਛੇ ਘੰਟੇ ਪਹਿਲਾਂ ਤਾਂ ਤੁਸੀਂ ਜਾਂ ਕੀ ਉਹਨੂੰ ਲੋਡੀ ਦੇ ਦਿੱਤੀ। ਜਿਹੜਾ ਰਿਤਿਕ ਹੈ ਤੇ ਤਾਂ ਕਾਫੀ ਮਕਦਮੇ ਦੱਸਦੇ ਆ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ। ਹੋਰ ਕਿੰਨੇ ਕਿੰਨੇ ਤੇ ਕਾਰੋਬਾਰਕ ਕਰਦੇ ਨੇ। ਜਿਹੜਾ ਰਿਤਿਕ ਹੈ ਦੀ ਉਮਰ ਤੇ ਬਾਈ 23 ਸਾਲ ਦੀ ਹੈ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰ ਔਰ ਜਿਹੜਾ ਗਰਪ੍ਰੀਤ ਹੈ ਇਹ ਜਿਹੜੇ ਇਹਦੇ ਜਿਹੜੇ ਪਿਛਲੇ ਮਕਦਮੇ ਇਹ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬRAND ਹੋਏ ਨੇ ਕਿਸੇ ਵੱਡੀ ਬਾਦਸ਼ਾਹ ਮੈਂ ਚਾਹ ਰਿਹਾ ਵੈਸੇ ਫ੍ਰੀ ਤੋਂ ਕੇ ਪਰ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਬਾਦਸ਼ਾਹ ਨੂੰ ਪੰਜਾਬ ਦੇ ਨਾਲ ਇਹ ਨਜ਼ਰ ਰਮਣ ਲੈ ਕੇ ਸਾਰੀ ਪੁਲਿਸ ਅਸ਼ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਹੈ ਤੇ ਉਹ ਜ਼ਰੂਰ ਸ਼ੇਰ ਕੀਤਾ ਜਾਏਗਾ ਹਾਂ ਹੋਰ ਵੀ ਬਰਾਦਗੀਆਂ ਹੁੰਦੀ ਚੰਗੋ ਸੰਭਾਵਨਾ ਵਾਂ ਔਰ ਡਾਇਰੈਕਟ ਦੇ ਉਤੇ ਔਰ ਜਿਹੜੇ ਆਰੰਭ ਦੇ ਉਤੇ ਇਹਨਾਂ ਕੋ ਡਿੰਗਾਈ ਨਾ ਪੁਲਿਸ ਕੀਤੀ ਜਾਏਗੀ ਇੱਕ ਦੇਤੇ ਕੋਲ ਬਰਾਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਵੱਲੋਂ ਲੱਭ ਰਹੀ ਹੈ ਇਹ ਕਾਫੀ ਦਿਨਾ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਅਭਰਨ ਕੀਤਾ ਸੀ ਕਿਹੜਾ ਗਰੁੱਪ ਚਲਾਇਆ ਸੀ ਕਿ ਉਹ ਬਣਾ ਰੱਖਿਆ ਸੀ ਕਿਹੜਾ ਗਰੁੱਪ ਚਲਾ ਰਿਹਾ ਨਹੀਂ ਗਰੁੱਪ ਦਾ ਨਾਮ ਹੀ ਹੁੰਦੀ ਹੈ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ਵੀਰ ਲੋਢਿੰਦਾਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛ ਕੇ ਸਾਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ ਰਿਕਰਮੈਂਟ ਕੀਤੀ ਗਈ